ਪ੍ਰਦਰਸ਼ਨ ਵੀ ਕਿਹਾ ਜਾ ਸਕਦਾ ਔਰ ਮੰਗ ਪੱਤਰ ਵੀ, ਕੀ ਵਜ੍ਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ punjab ਦੀ ਤੇ ਸੈਂਟਰ ਦੀ ਅੰਨ੍ਹੀ ਤੇ ਬੋਲੀ ਸਰਕਾਰ ਨੂੰ ਅੱਜ ਸਾਡੇ ਵੱਲੋਂ ਦਿੱਤਾ ਜਾ ਰਿਹਾ ਮੰਗ ਪੱਤਰ, ਉਹਦੀ ਆਵਾਜ਼ ਪਹੁੰਚਾਉਣੀ ਹੈ। ਕੋਈ ਗੋਦੀ ਮੀਡੀਆ, ਕੋਈ ਮੋਦੀ ਮੀਡੀਆ, ਕੋਈ ਸਰਕਾਰੀ ਚੈਨਲ ਸਾਡੀ ਆਵਾਜ਼ ਨੂੰ ਨਹੀਂ ਚੱਕਦਾ। ਇਹ ਤੁਸੀਂ ਲੋਕ ਹੋ, ਤੁਸੀਂ ਪਰਵਾਨੇ ਲੋਕ ਹੋ ਜਿਹੜੇ punjab ਦੀ ਆਵਾਜ਼ ਨੂੰ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਂਦੇ ਹੋ। ਅਸੀਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਇੱਕ ਮੰਗ ਕਰ ਰਹੇ ਹਾਂ। ਅਸੀਂ akali dal waris punjab ਦੀ ਸਮੁੱਚੀ ਜਥੇਬੰਦੀ ਲੁਧਿਆਣਾ ਦੀ ਅੱਜ ਇੱਥੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਅਗਵਾਈ 'ਚ, ਪ੍ਰਿਥੀਪਾਲ ਸਿੰਘ ਦੀ ਅਗਵਾਈ 'ਚ, ਦਾਸ ਦੀ ਅਗਵਾਈ 'ਚ, ਹੋਰ ਸੀਨੀਅਰ ਆਗੂਆਂ ਦੀ ਅਗਵਾਈ 'ਚ ਵੱਡੀ ਗਿਣਤੀ ਦੇ ਵਿੱਚ ਅਸੀਂ ਮੰਗ ਪੱਤਰ ਦੇਣ ਆਏ ਹਾਂ ਕਿ ਭਾਈ Amrit\pal ਦਾ ਕੋਈ ਦੋਸ਼ ਨਹੀਂ, ਭਾਈ Amrit\pal ਨੇ ਕੋਈ ਵੱਡਾ ਗੁਨਾਹ ਨਹੀਂ ਕੀਤਾ। ਉਹ ਅੰਮ੍ਰਿਤ ਛਕਾਉਂਦਾ ਸੀ, ਉਹ ਨਸ਼ੇ ਛਡਾਉਂਦਾ ਸੀ, ਉਹ punjab ਦੀ ਗੱਲ ਕਰਦਾ ਸੀ, ਉਹ ਪੰਜਾਬੀਅਤ ਦੀ ਗੱਲ ਕਰਦਾ ਸੀ, punjab ਦੇ ਪਾਣੀਆਂ ਦੀ ਗੱਲ ਕਰਦਾ ਸੀ, punjab ਦੀਆਂ ਹੱਕੀ ਮੰਗਾਂ ਦੀ ਗੱਲ ਕਰਦਾ ਸੀ। ਉਹਨੇ ਕੋਈ ਜੁਰਮ ਨਹੀਂ ਕੀਤਾ। ਉਹਦਾ ਜੁਰਮ ਇਹ ਹੈ, ਉਹਦੇ ਕੋਲ ਕਿਰਪਾਨਾਂ ਫੜੀਆਂ ਗਈਆਂ, ਉਹਦੇ ਕੋਲ ਕਛਹਿਰੇ ਫੜੇ ਗਏ, ਉਹਦੇ ਕੋਲ ਚੋਲੇ ਫੜੇ ਗਏ, ਉਹਦੇ ਕੋਲ ਧਾਰਮਿਕ ਪੋਥੀਆਂ ਫੜੀਆਂ ਗਈਆਂ ਤੇ ਉਹਦੇ ਤਹਿਤ ਉਹਨੂੰ ਇੱਕ ਸਾਲ ਦੀ ਐਨ ਐਸ ਏ ਹੋਈ ਤੇ punjab ਦੇ ਲੋਕਾਂ ਨੇ ਉਹਨੂੰ punjab ਦਾ ਵਾਰਸ ਮੰਨ ਲਿਆ। ਦੂਜੀ ਵਾਰੀ ਐਨ ਐਸ ਏ ਲੱਗੀ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਉਹਨੂੰ ਖਡੂਰ ਸਾਹਿਬ ਦਾ ਐਮਪੀ ਬਣਾਤਾ ਤੇ ਹੁਣ ਲੱਗੀ ਆ ਤੀਜੀ ਵਾਰੀ ਐਨ ਐਸ ਏ। ਹੁਣ ਤੁਹਾਨੂੰ ਦੱਸਣਾ ਚਾਹੁੰਦਾ, ਵੀਹ ਸੌ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣੂਗੀ ਤੇ ਭਾਈ Amrit\pal ਸਿੰਘ, ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦਾ, punjab ਦੇ ਮੁੱਖ ਮੰਤਰੀ ਹੋਣਗੇ। ਸੋ ਮੈਂ punjab ਦੀ ਤੇ ਸੈਂਟਰ ਦੀ ਅੰਨ੍ਹੀ ਬੋਲੀ ਸਰਕਾਰ ਨੂੰ ਮੰਗ ਕਰਦਾ ਕਿ ਨਾ ਜੁਰਮ ਕਰੋ। ਇੱਕ ਪਾਸੇ ਤੁਸੀਂ ਯਾਰੋ ਬਲਾਤਕਾਰੀਆਂ ਨੂੰ ਵਾਰ-ਵਾਰ ਪਰੋਲਾਂ ਦੇ ਰਹੇ, ਇੱਕ ਪਾਸੇ ਜਿਹਦਾ ਕੋਈ ਜੁਰਮ ਹੀ ਨਹੀਂ ਉਹਨੂੰ ਵਾਰ-ਵਾਰ ਐਨ ਐਸ ਏ ਲਾ ਰਹੇ ਹੋ। ਅਜੇ ਵੀ ਸਮਾਂ, ਮੈਂ punjab ਸਰਕਾਰ ਨੂੰ ਕਹਿਣਾ, ਸਮਾਂ ਬਚ ਜੋ। ਕਿਸੇ ਸ਼ੇਰ ਨੇ ਲਿਖਿਆ ਸੀ, ਕਹਿੰਦਾ ਇੰਨਾ ਸੱਚ ਨਾ ਕਹਿ, ਜੇ ਸੱਚ ਕਿਹਾ Amrit\pal ਨੇ ਉਹਨੂੰ ਜੇਲ੍ਹ 'ਚ ਜਾਣਾ ਪਿਆ। ਤੇ punjab ਸਰਕਾਰ ਨੂੰ ਇਸੇ ਤਰਜ਼ ਤੇ ਕਹਿਣਾ ਚਾਹੁੰਦਾ, ਇੰਨਾ ਜ਼ੁਲਮ ਨਾ ਢਾਹ, ਕੱਲਾ ਰਹਿ ਜਾਏਗਾ, ਫਿਰ ਕੀ ਹੋਣਾ? ਫਿਰ ਤੈਨੂੰ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਇੰਨਾ ਜ਼ੁਲਮ ਨਟਾ, ਬੜਾ ਜ਼ੁਲਮ ਕਰਤਾ। ਸੋ ਮੰਗ ਪੱਤਰ ਦੇ ਕੇ ਡੀਸੀ ਰਾਹੀਂ ਪੰਜਾਬ ਦੇ ਗਵਰਨਰ ਨੂੰ ਮੰਗ ਕੀਤੀ ਜਾਊਗੀ ਕਿ ਭਾਈ Amrit\pal ਦਾ ਕੋਈ ਦੋਸ਼ ਨਹੀਂ, ਉਹਨੂੰ ਰਿਹਾ ਕੀਤਾ।
ਹੁਣ ਮੰਗ ਪੱਤਰ ਦੇਣ ਆਏ ਹੋ?
ਤਰਨਤਾਰਨ ਸਾਹਿਬ ਆਪਾਂ ਪਹੁੰਚ ਚੁੱਕੇ ਆ ਤੇ ਫੇਸਬੁੱਕੀ ਵਿਦਵਾਨ ਕੁਝ ਬੰਦੇ ਕਹਿੰਦੇ, ਜਿਨ੍ਹਾਂ ਨੂੰ ਆਪਾਂ ਲੀਰਾਂ ਕਹਿ ਸਕਦੇ ਆ, ਵੀ ਜਿਹੜਾ ਭਾਈ Amrit\pal ਦਾ ਪੰਥ ਆ ਉਹ ਇਕੱਲਾ ਫੇਸਬੁੱਕੀ ਪੰਥ ਆ। ਤੇ ਆ ਬੰਦੇ ਵੇਖ ਲਓ ਵੀ ਆ ਜਿੰਨੇ ਜਾਣੇ ਇੱਥੇ ਖੜੇ ਆ, ਇਹਨਾਂ ਚੋਂ ਬਹੁਤਿਆਂ ਨੂੰ ਫੇਸਬੁੱਕ ਬਾਰੇ ਪਤਾ ਨਹੀਂ ਆ। ਸਾਡੇ ਮੁੰਡੇ ਇੰਸਟਾਗ੍ਰਾਮ ਜ਼ਰੂਰ ਚਲਾਉਂਦੇ ਆ ਤੇ ਉੱਥੇ ਇਹਨਾਂ ਦੀਆਂ ਚੱਲਦੀਆਂ ਰੀਲਾਂ ਰੂਲਾਂ, ਪਰ ਫੇਸਬੁੱਕ ਵਾਲੇ ਨਹੀਂ ਇਹ ਹੈਗੇ, ਇਹ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਆ, ਜਿਨ੍ਹਾਂ ਨੇ ਖਾਲਸਾ ਵੀਰ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਨੇ ਐਮਪੀ ਇਲੈਕਸ਼ਨ ਦੇ ਵਿੱਚ ਵੀ ਕੰਮ ਕੀਤਾ ਤੇ ਜਿਹੜੇ ਹੁਣ ਵੀ ਵੱਧ ਚੜ ਕੇ ਜਦੋਂ akali dal waris punjab de ਸ਼੍ਰੀ ਮੁਕਤਸਰ ਸਾਹਿਬ ਤੋਂ ਜਦੋਂ ਦਾ ਪਾਰਟੀ ਦਾ ਐਲਾਨ ਹੋਇਆ ਹੈ, ਗਰਾਊਂਡ ਲੈਵਲ ਤੇ ਵਿਚਰ ਕੇ ਕੰਮ ਕਰਨ ਦੇ ਆ। ਵੀ ਇਹ ਜਿਹੜਾ ਪੰਜਾਬ ਦੀ ਪਾਰਟੀ ਆ, ਜਿਹੜੀ ਇਹ akali dal waris punjab de ਪਾਰਟੀ ਆ, ਇਹ ਪਿੰਡਾਂ ਦੇ ਵਿੱਚੋਂ ਸੱਥਾਂ ਦੇ ਵਿੱਚੋਂ ਉੱਠੀ ਹੋਈ ਪਾਰਟੀ ਆ, ਫੇਸਬੁੱਕੀ ਪੰਥ ਨਹੀਂ ਆ। ਆ ਬਹੁਤੇ ਬੰਦੇ ਇਦਾਂ ਦੇ ਜਿਨ੍ਹਾਂ ਨੂੰ ਫੇਸਬੁੱਕ ਬਾਰੇ ਪਤਾ ਹੀ ਨਹੀਂ ਆ। ਸੋ ਜਿਹੜੀਆਂ ਲੀਰਾਂ ਕਹਿੰਦੀਆਂ ਵਾ ਵੀ ਇਹ ਫੇਸਬੁੱਕੀ ਪੰਥ ਆ, ਉਹਨਾਂ ਨੂੰ ਮੈਂ ਕਹਿੰਦਾ ਉਹ ਲੀਰਾਂ ਹੀ ਆ ਉਹ ਜਿਹੜੀਆਂ ਫੇਸਬੁੱਕ ਵਾਲੀਆਂ ਨਾ, ਜਿਹੜੀਆਂ ਕਹਿੰਦੀਆਂ ਵੀ ਭਾਈ Amrit\pal ਫੇਸਬੁੱਕੀ ਪੰਥ ਆ, ਗਰਾਊਂਡ ਤੇ ਗੱਲ ਨਹੀਂ ਹੈਗੀ। ਵੀ ਅੱਜ ਤੁਸੀਂ ਤਰਨ ਤਾਰਨ ਤੇ ਇਕੱਠ ਵੇਖ ਲਿਓ, ਆ ਸਾਰੇ ਹਲਕਿਆਂ ਦੇ ਇੱਥੇ ਬੰਦੇ ਇਕੱਠੇ ਹੋਣੇ ਆ ਤੇ ਇਕੱਲੇ ਖੇਮ ਕਰਨ ਦੇ ਕੁਝ ਬੰਦੇ ਆ, ਬਾਕੀ ਗੁਰੂ ਘਰ ਨਤਮਸਤਕ ਹੁੰਦੇ ਆ। ਤੇ ਮੈਨੂੰ ਨਾ ਪ੍ਰਧਾਨ ਮੰਤਰੀ ਬਾਜੇਕੇ ਦੀ ਇੱਕ ਗੱਲ ਚੇਤੇ ਆਉਂਦੀ ਆ ਵੀ ਉਹ ਕਹਿੰਦਾ ਸੀ ਵੀ ਮਾਝੇ ਵਾਲੀਆਂ ਬੜੀਆਂ ਭੈੜੀਆਂ ਜਿਣਸਾਂ, ਇਹ ਦੱਬਣ ਵਾਲੀਆਂ ਨਹੀਂ ਆ। ਵੀ ਵਾਕਿਆ ਹੀ ਇਹ ਦੱਬੇ ਦੱਬੇ ਜਾਣ ਵਾਲੇ ਨਹੀਂ ਆ, ਭਾਵੇਂ ਤੁਸੀਂ ਦੋ ਵਾਰੀ ਐਨ ਐਸ ਏ ਲਾਓ, ਭਾਵੇਂ ਤਿੰਨ ਵਾਰੀ ਐਨ ਐਸ ਏ ਲਾ ਦਿਓ। ਇਹ ਜਿਹੜੇ ਭਾਈ Amrit\pal ਦੇ ਜਿਹੜੇ ਭਰਾ ਨਾ ਛੋਟੇ, ਜਾਂ ਜਿਹੜੇ ਪੰਜਾਬ ਦੇ ਵਾਰਸ ਆ, ਉਹ ਇਸੇ ਤਰ੍ਹਾਂ ਹੀ ਹਿੱਕਾਂ ਡਾਹ ਕੇ ਇਸੇ ਤਰ੍ਹਾਂ ਫਿਰ ਸਰਕਾਰ ਦੇ ਵਿਰੁੱਧ ਡਟ ਕੇ ਉਹ ਖੜੇ ਮਿਲਣਗੇ ਤੁਹਾਨੂੰ। ਤੁਸੀਂ ਜੇਲ੍ਹਾਂ ਤੋਂ ਡਰਾ ਨਹੀਂ ਸਕਦੇ, ਤੁਸੀਂ ਆਪਣੇ ਕਾਨੂੰਨਾਂ ਤੋਂ, ਤੁਸੀਂ ਸਾਨੂੰ ਐਨ ਐਸ ਏ ਤੋਂ ਡਰਾ ਨਹੀਂ ਸਕਦੇ। ਇਹ ਜਿਹੜੇ ਪੰਜਾਬ ਦਾ ਯੂਥ ਆ, ਪੰਜਾਬ ਦੀ ਨੌਜਵਾਨੀ ਆ, ਉਹ ਏਦਾਂ ਦੇ ਨਾਅਰੇ ਮਾਰਦੀ ਰਹੂਗੀ ਵੀ ਭਾਰਤ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਐਨ ਐਸ ਏ ਰੱਦ ਕਰੋ। ਉਹ ਆਵਾਜ਼ ਉਠਾਉਂਦੀ ਰਹੂਗੀ ਆਪਣੇ ਜਿਹੜੇ ਜਿਨ੍ਹਾਂ ਨੇ ਪੰਜਾਬ ਲਈ ਕੁਝ ਕੀਤਾ, ਜਿਹੜੇ ਪੰਥ ਦੀ ਖਾਤਰ, ਜਿਹੜੇ ਪੰਜਾਬ ਦੀ ਖਾਤਰ ਜੇਲ੍ਹਾਂ 'ਚ ਬੈਠੇ ਨੇ। ਸੋ ਮੈਂ ਫੇਸਬੁੱਕੀ ਲੀਡਰਾਂ ਨੂੰ ਕਹਿੰਦਾ ਵਾਂ ਵੀ ਅੱਜ ਤੁਸੀਂ ਸਾਰੇ ਜ਼ਿਲ੍ਹਿਆਂ ਦਾ ਇਕੱਠ ਵੇਖ ਲਓ ਵੀ ਇਹ ਫੇਸਬੁੱਕੀ ਪੰਥ ਆ ਜਾਂ ਇਹ ਗਰਾਊਂਡ ਤੇ ਕੰਮ ਕਰਨ ਵਾਲੇ, ਪੰਜਾਬ ਦਾ ਦਰਦ ਰੱਖਣ ਵਾਲੇ ਉਹ ਲੋਕ ਆ ਜਿਹੜੇ ਵਾਕਿਆ ਹੀ ਵਿਚਰਦੇ ਆ। ਤੁਸੀਂ ਬਾਹਰ ਬੈਠੇ ਉੱਥੇ ਫੇਸਬੁੱਕ ਤੇ ਜਿਹੜੇ ਫੇਕ ਪੇਜ ਕੁਝ ਬਣਾਏ ਆ, ਇਹ ਸਪੈਸ਼ਲ ਲਾਈਵ ਉਹਨਾਂ ਕਰਕੇ ਕੀਤਾ ਵੀ ਆ ਵੇਖ ਲਓ, ਇਹ ਫੇਸਬੁੱਕੀ ਪੰਥ ਨਹੀਂ ਆ, ਇਹ ਸਾਡੇ ਉਹ ਬੰਦੇ ਆ ਜਿਹੜੇ ਹਿੱਕਾਂ ਡਾਹ ਕੇ ਗਰਾਊਂਡ ਲੈਵਲ ਤੇ ਹਮੇਸ਼ਾ ਤੋਂ ਲੜਦੇ ਆਏ ਆ ਤੇ ਅੱਗੇ ਤੇ ਲੜਦੇ ਰਹਿਣਗੇ ਜਦੋਂ ਤੱਕ ਸਿੱਖਾਂ ਦਾ ਆਪਣਾ ਰਾਜ ਭਾਗ ਦੀ ਗੱਲ ਕਰਦੇ ਰਹਿਣਗੇ। ਜਿਹੜਾ ਮਹਾਰਾਜ ਨੇ ਨਾਅਰਾ ਬਖਸ਼ਿਆ ਵਾ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਸੋ ਸਾਡਾ ਇਹ ਟਾਰਗੇਟ ਆ।